ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਰਿਸ਼ਤੇ ਆਏ ਆ ਜੀ ਤਿੰਨ ਜੱਟ ਸਿੱਖ ਲੜਕੀਆਂ ਦੇ ਨੇ, ਬਾਕੀ ਸਾਰੇ ਮੁੰਡਿਆਂ ਦੇ ਆ ਜੀ, ਜੱਟ ਸਿੱਖਾਂ ਦੇ। ਰਿਸ਼ਤਾ ਆਇਆ ਜੀ ਭਾਗ ਨੰਬਰ ਇੱਕ, ਡੇਟ ਚੌਵੀ ਪੱਚੀ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਰਜਿਸਟ੍ਰੇਸ਼ਨ ਨੰਬਰ ਆ ਗਿਆਰਾਂ ਚੁਰਾਸੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਪਿੰਡ ਛੇਹਰਟਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਛੀਨਾ, ਡੇਟ ਆਫ ਬਰਥ ਵੀਹ ਚਾਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਸਟੱਡੀ ਪਲੱਸ ਟੂ ਕਰਕੇ ਡਿਪਲੋਮਾ ਕੀਤਾ ਸ਼ੈਪ ਦਾ। ਲੜਕਾ ਇਸ ਟਾਈਮ ਨਿਊਜ਼ੀਲੈਂਡ ਹੈ ਜੀ, ਪੀਆਰ ਆ। ਜ਼ਮੀਨ ਅੱਠ ਕਿੱਲੇ ਆ ਦੋ ਭਰਾਵਾਂ ਕੋਲ ਨਿਊਜ਼ੀਲੈਂਡ, ਦੋ ਆਪਣੇ ਘਰ ਹੈ ਜੀ ਇਹਨਾਂ ਦੇ। ਦੋਵੇਂ ਬ੍ਰਦਰ ਨਿਊਜ਼ੀਲੈਂਡ ਗਏ ਨੇ, ਇਕੱਠੇ ਹੀ ਰਹਿ ਰਹੇ ਆ ਜੀ। ਦੋਵੇਂ ਅਨਮੈਰਿਡ ਆ। ਰਿਸ਼ਤਾ ਛੋਟੇ ਬੇਟੇ ਲਈ ਹੈ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ, ਸਟੱਡੀ ਵਿੱਚ ਕੋਈ ਸਟੱਡੀ ਕੋਈ ਡਿਪਲੋਮਾ ਕੀਤਾ ਹੋਵੇ ਜਾਂ ਫਿਰ ਬੀਐਸਸੀ ਨਰਸਿੰਗ ਕੀਤੀ ਹੋਵੇ। ਪਰਿਵਾਰ ਵਿੱਚ ਮਾਤਾ ਪਿਤਾ ਦੋਵੇਂ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਤਿੰਨ ਘਰ ਹੈ ਜੀ ਆਪਣੇ, ਉਹ ਵੀ ਰੈਂਟ ਤੇ ਦਿੱਤੇ ਹੋਏ ਨੇ ਇਸ ਟਾਈਮ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ ਗਾ ਜੀ, ਨਸ਼ੇ ਪੱਤੇ ਤੋਂ ਰਹਿਤ ਆ, ਵਧੀਆ ਸਿੱਖ ਫੈਮਿਲੀ ਆ। ਕੁੜੀ ਜਨਰਲ ਕਾਸਟ ਵਿੱਚ ਕੋਈ ਵੀ ਹੋਵੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਇਕਿਆਸੀ ਚਾਰ ਸੌ ਪੈਂਹਠ ਬਾਹਠ ਛੇ ਸੌ ਚੌਵੀ। ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਪਚਾਸੀ ਰਜਿਸਟ੍ਰੇਸ਼ਨ ਨੰਬਰ, ਜ਼ਿਲ੍ਹਾ ਅੰਬਾਲਾ, ਪਿੰਡ ਖੁੱਡਾ ਖੁਰਦ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਉੱਨੀ ਗਿਆਰਾਂ ਉੱਨੀ ਸੌ ਛਿਆਨਵੇਂ, ਹਾਈਟ ਛੇ ਫੁੱਟ, ਸਟੱਡੀ ਬੀਟੈਕ ਕੀਤੀ ਹੈ, ਪੇਂਟਿੰਗ ਐਂਡ ਪੈਕੇਜ। ਹੁਣ ਜੀ ਲੜਕਾ ਬਿਜ਼ਨਸ ਕਰਦਾ ਹੈਗਾ, ਪ੍ਰਿੰਟਿੰਗ ਪ੍ਰੈਸ 'ਚ ਹੈ। ਇਹਨਾਂ ਦੀ ਪ੍ਰਿੰਟਿੰਗ ਪ੍ਰੈਸ ਆਪਣੀ ਹੈ ਜੀ। ਫਾਦਰ ਸਾਹਿਬ ਤੇ ਬੇਟਾ ਦੋਵੇਂ ਇਕੱਠੇ ਹੀ ਬਿਜ਼ਨਸ ਕੰਮਕਾਰ ਕਰ ਰਹੇ ਹੈ ਜੀ। ਆਮਦਨ ਮਹੀਨੇ ਦੀ ਡੇਢ ਲੱਖ ਰੁਪਈਆ ਵਾਂਗੂ ਕਮਾ ਰਹੇ ਆ। ਮਾਤਾ ਜੀ ਹਾਊਸ ਵਾਈਫ ਆ। ਘਰ-ਬਾਰ ਵਧੀਆ ਬਣਿਆ ਹੋਇਆ ਜੀ। ਇੱਕ ਪਲਾਟ ਆ, ਉਹ ਰੈਂਟ ਤੇ ਦਿੰਦੇ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ, ਹਾਈਟ ਪੰਜ ਫੁੱਟ ਛੇ ਇੰਚ ਤੱਕ ਹੋਵੇ, ਵਧੀਆ ਸੋਹਣੀ ਸੁਨੱਖੀ ਹੋਵੇ ਜੀ ਕੁੜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਸਿੱਖ ਸਰਦਾਰ ਹੈ ਜੀ, ਪੱਗ ਬੰਨ੍ਹਦਾ ਹੈਗਾ। ਜਿਸ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਬਾਨਵੇਂ ਇੱਕ ਸੌ ਪਚਵੰਜਾ ਪਚਵੰਜਾ ਤਿੰਨ ਸੌ ਉਨਤਾਲੀ।
ਅਗਲਾ ਰਿਸ਼ਤਾ ਆਇਆ ਜੀ ਰਜਿਸਟ੍ਰੇਸ਼ਨ ਗਿਆਰਾਂ ਛਿਆਸੀ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮੋਹਰੇਵਾਲਾ। ਮੁੰਡੇ ਦੀ ਕਾਸਟ ਹਿੰਦੂ ਖੱਤਰੀ ਹੈ ਜੀ, ਗੋਤ ਸਰੀਨ। ਡੇਟ ਆਫ ਬਰਥ ਚੌਦਾਂ ਅਗਸਤ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਦਸ ਇੰਚ, ਸਟੱਡੀ ਬੀਏ ਪਾਸ। ਪਰਿਵਾਰ ਵਿੱਚ ਮਾਤਾ ਪਿਤਾ ਐਕਸਪਾਇਰ ਨੇ ਜੀ। ਪੰਜ ਭੈਣ ਭੈਣਾਂ ਉਹ ਮੈਰਿਡ ਹੈ, ਇੱਕ ਭਰਾ ਹੈਗਾ ਜੀ, ਉਹ ਵੀ ਮੈਰਿਡ ਹੈ। ਜਿਸ ਲਈ ਰਿਸ਼ਤਾ, ਉਹ ਮੁੰਡਾ ਯੂਰਪ ਕੰਟਰੀ 'ਚ ਗਿਆ ਹੋਇਆ ਹੈਗਾ, ਉੱਥੇ ਪੀਆਰ ਹੈ। ਕੰਮ ਮੁੰਡਾ ਬਿਲਡਿੰਗ ਮੈਨੇਜਰ ਹੈ ਜੀ ਉੱਥੇ ਯੂਰਪ ਕੰਟਰੀ 'ਚ। ਸੈਲਰੀ ਤਿੰਨ ਲੱਖ ਵਾਂਗੂ ਕਮਾ ਰਿਹਾ ਹੈਗਾ। ਇੱਧਰ ਪੰਜਾਬ ਵਿੱਚ ਇੱਕ ਕਿੱਲ ਇੱਕ ਕਿੱਲੇ ਵਿੱਚ ਘਰ ਬਣਿਆ ਹੋਇਆ ਜੀ, ਵਧੀਆ ਕੋਠੀ ਪਾਈ ਹੋਈ ਆ। ਜ਼ਮੀਨ ਦੋ ਭਰਾਵਾਂ ਕੋਲ ਦਸ ਕਿੱਲੇ ਆ, ਪੈਂਤੀ ਕਿੱਲੇ ਹੋਰ ਨਾਲ ਠੇਕੇ ਲੈਂਦੇ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਚਾਹੇ ਗਰੀਬ ਘਰ ਤੋਂ ਹੋਵੇ, ਕੁੜੀ ਵਧੀਆ ਉੱਚੀ ਲੰਮੀ ਪਤਲੀ ਹੋਵੇ ਜੀ, ਸਟੱਡੀ ਪਲੱਸ ਟੂ ਤੱਕ ਕੀਤੀ ਹੋਵੇ, ਘਰੇਲੂ ਕੰਮਕਾਰ ਵਾਲੀ ਹੋਵੇ, ਸਿਆਣੀ ਤੇ ਸਮਝਦਾਰ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਮੁੰਡੇ ਦਾ ਡਿਵੋਰਸ ਹੋਇਆ ਹੋਇਆ ਹੈਗਾ। ਪੇਪਰ ਮੈਰਿਜ ਸਿਰਫ ਹੋਈ ਸੀ, ਛੇ ਮਹੀਨੇ ਬਾਅਦ ਹੀ ਡਿਵੋਰਸ ਹੋ ਗਿਆ ਸੀਗਾ। ਬੱਚਾ ਕੋਈ ਨਹੀਂ ਜੀ। ਜਨਰਲ ਕਾਸਟ ਕੋਈ ਵੀ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਕੁੜੀ ਪੰਜਾਬ ਵਿੱਚ ਹੀ ਰਹਿ ਰਹੀ ਹੋਵੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਸਤਾਨਵੇਂ ਅੱਠ ਸੌ ਅੱਠ ਉਨੱਤੀ ਇੱਕ ਸੌ ਇਕਾਹਠ। ਅਗਲਾ ਰਿਸ਼ਤਾ ਆਇਆ ਜੀ ਨੰਬਰ ਗਿਆਰਾਂ ਨੱਬੇ, ਜ਼ਿਲ੍ਹਾ ਬਠਿੰਡਾ ਹੈ ਜੀ, ਪਿੰਡ ਮਾਨ ਵਾਲਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ ਨੌਂ ਦੋ ਉੱਨੀ ਸੌ ਇਕਾਨਵੇਂ ਦਾ ਬੋਰਨ, ਹਾਈਟ ਛੇ ਫੁੱਟ, ਸਟੱਡੀ ਬੀਕਾਮ ਕਰਕੇ ਐਮਕਾਮ ਕਰੀ ਹੋਈ ਹੈ। ਮੁੰਡਾ ਜੌਬ ਮੈਡੀਕਲ ਸਿੱਖਿਆ ਵਿਭਾਗ ਵਿੱਚ ਕਰਦਾ ਹੈਗਾ, ਸਰਕਾਰੀ ਲੱਗਿਆ ਹੈਗਾ ਜੀ। ਸੈਲਰੀ ਵੀਹ ਹਜ਼ਾਰ ਰੁਪਈਆ ਲੈ ਰਿਹਾ ਹੈਗਾ ਮਹੀਨੇ ਦੀ। ਹਜੇ ਡਿਊਟੀ ਪ੍ਰੋਬੇਸ਼ਨ 'ਚ ਚੱਲ ਰਹੀ ਹੈ। ਫਾਦਰ ਸਾਹਿਬ ਪੰਜਾਬ ਪੁਲਿਸ 'ਚ ਏਐਸਆਈ ਲੱਗੇ ਹੋਏ ਨੇ, ਮਾਤਾ ਜੀ ਹਾਊਸ ਵਾਈਫ ਆ। ਵਧੀਆ ਬਠਿੰਡੇ ਸ਼ਹਿਰ ਵਿੱਚ ਕੋਠੀ ਪਾਈ ਹੈ ਜੀ। ਇੱਕ ਬੇਟੀ ਮੈਰਿਡ ਆ, ਉਹ ਕੈਨੇਡਾ 'ਚ ਪੀਆਰ ਆ। ਜ਼ਮੀਨ ਮੁੰਡੇ ਨੂੰ ਸੱਤ ਕਿੱਲੇ ਆਉਂਦੀ ਹੈ। ਮੁੰਡਾ ਸਰਕਾਰੀ ਜੌਬ ਕਰਦਾ ਹੈਗਾ ਜੀ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਸਰਕਾਰੀ ਜੌਬ ਕਰਦੀ ਹੋਵੇ ਬੈਂਕ ਲਾਈਨ 'ਚ ਜਾਂ ਫਿਰ ਕਲਰਕ ਹੋਵੇ। ਸਰਕਾਰੀ ਟੀਚਰ ਲੜਕੀ ਨੂੰ ਪਹਿਲ ਆ। ਮੁੰਡਾ ਪੱਗ ਬੰਨ੍ਹਦਾ ਹੈਗਾ, ਸਰਦਾਰ ਹੈ ਜੀ, ਵੈਸ਼ਨੂ ਫੈਮਿਲੀ ਆ। ਮੁੰਡਾ ਨਸ਼ੇ ਪੱਤੇ ਤੋਂ ਦੂਰ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਸਿਰਫ ਕੁੜੀ ਦੀ ਹਾਈਟ ਜੀ ਪੰਜ ਫੁੱਟ ਛੇ ਇੰਚ ਤੱਕ ਹੋਵੇ, ਇਹ ਡਿਮਾਂਡ ਹੈ ਇਸ ਪਰਿਵਾਰ ਦੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਚਾਲੀ ਉਣਹੱਤਰ ਨੌ ਸੌ ਅਠਤਾਲੀ।
ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਤਿਰਾਨਵੇਂ ਰਜਿਸਟ੍ਰੇਸ਼ਨ ਨੰਬਰ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਤਿਰਾਨਵੇਂ, ਹਾਈਟ ਪੰਜ ਫੁੱਟ ਪੰਜ inch, qualification B B C A, father ਸਾਹਿਬ ਐਕਸਪਾਇਰ ਐਕਸਪਾਇਰ ਨੇ ਜੀ, ਨੋ ਸਿਬਲਿੰਗਸ, ਮਾਤਾ ਜੀ ਹਾਊਸ ਵਾਈਫ ਆ। ਮੁੰਡਾ ਜੀ ਇਹਨਾਂ ਨੂੰ ਆਸਟ੍ਰੇਲੀਆ 'ਚ ਗਿਆ ਹੋਵੇ, ਚਾਹੇ ਵਰਕ ਪਰਮਿਟ ਤੇ ਹੋਵੇ, ਵਧੀਆ ਸਟੱਡੀ ਕੀਤੀ ਹੋਵੇ ਜੀ। ਮੁੰਡੇ ਨੂੰ ਜ਼ਮੀਨ ਪੰਜ ਤੋਂ ਸੱਤ ਕਿੱਲਿਆਂ ਤੱਕ ਆਉਂਦੀ ਹੋਵੇ। ਵਿਆਹ ਲੜਕੀ ਦੇ ਪਰਿਵਾਰ ਵਾਲੇ ਵਧੀਆ ਕਰ ਦੇਣਗੇ। ਕੁੜੀ ਵਧੀਆ ਸੋਹਣੀ ਸੁਨੱਖੀ, ਉੱਚੀ ਲੰਮੀ ਪਤਲੀ ਹੈ ਜੀ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਨੰਬਰ ਗਿਆਰਾਂ ਚੁਰਾਨਵੇਂ, ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਟੌਰ, ਡੇਟ ਆਫ ਬਰਥ ਦੋ ਜਨਵਰੀ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਸੱਤ inch, qualification Master in Arts Economics in ਦੋ ਹਜ਼ਾਰ ਗਿਆਰਾਂ ਚ, did job at Planning Board Amritsar as a investigator since ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਬਾਈ, currently on student visa and doing study in Karate six in urgent support land plus diploma of nursing, sibling one brother। ਇਹਨਾਂ ਨੂੰ ਲੜਕਾ ਜੀ ਆਸਟ੍ਰੇਲੀਆ 'ਚ ਪੀਆਰ ਹੋਵੇ, ਮੁੰਡੇ ਨੂੰ ਜ਼ਮੀਨ ਦਸ ਕਿੱਲਿਆਂ ਤੱਕ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਉੱਚੀ ਲੰਮੀ ਆ। ਕੁੜੀ ਆਸਟ੍ਰੇਲੀਆ 'ਚ ਵਰਕ ਪਰਮਿਟ ਤੇ ਹੈ ਇਸ ਟਾਈਮ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਇਹ ਰਜਿਸਟ੍ਰੇਸ਼ਨ ਨੰਬਰ ਦੱਸ ਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਗਿਆਰਾਂ ਬਾਨਵੇਂ ਨੰਬਰ, ਜ਼ਿਲ੍ਹਾ ਪਟਿਆਲਾ, ਮੁੰਡੇ ਦੀ caste Agarwal Jindal, date of birth ਤੇਈ ਮਈ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਤਿੰਨ inch, study plus two pass, birth place Patiala, occupation B manager, income ਤੀਹ ਹਜ਼ਾਰ ਰੁਪਈਆ ਇੱਕ ਮਹੀਨੇ ਦੀ ਤਨਖਾਹ, physical status normal medium, religion Hindu, caste ਬਾਣੀਆ। ਕੁੜੀ ਵਧੀਆ ਸਿਆਣੀ ਤੇ ਸਮਝਦਾਰ ਹੋਵੇ ਜੀ, ਕਾਸਟ ਬਾਣੀਆ ਹੀ ਹੋਵੇ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਭਰਾ ਮੈਰਿਡ ਆ। ਘਰ ਵਧੀਆ ਬਣਿਆ ਹੋਇਆ ਜੀ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਕੰਮ ਕਾਰ ਜਾਣਦੀ ਹੋਵੇ। ਜਨਰਲ ਕਾਸਟ ਕੋਈ ਵੀ ਹੋਵੇ, ਡਿਮਾਂਡ ਕੋਈ ਨਹੀਂ। ਮੁੰਡਾ ਸਿਆਣਾ ਤੇ ਸਮਝਦਾਰ ਹੈ ਜੀ। ਸਾਰੀ ਫੈਮਿਲੀ ਵੈਸ਼ਨੂ ਆ। ਜਿਸ ਕਿਸੇ ਨੂੰ ਇਹੀ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਦੇ ਦੋ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ: ਛਿਹੱਤਰ ਨੌ ਸੌ ਉਣਹੱਤਰ ਇਕਿਆਸੀ ਚਾਰ ਸੌ ਸਤਾਨਵੇਂ, ਛਿਹੱਤਰ ਨੌ ਸੌ ਉਣਹੱਤਰ ਇੱਕੀ ਇੱਕ ਸੌ ਸਤਾਹਠ।
ਅਗਲਾ ਰਿਸ਼ਤਾ ਆਇਆ ਜੀ ਲੜਕੀ ਦਾ, ਗਿਆਰਾਂ ਇਕਾਨਵੇਂ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਅਕਾਲਗੜ੍ਹ। ਕੁੜੀ ਦੀ ਕਾਸਟ ਰਾਮਗੜ੍ਹੀਆ, ਗੋਤ ਮੁਟਿਆਰ, ਉਮਰ ਲੜਕੀ ਦੀ ਅਠਾਈ ਸਾਲ, ਹਾਈਟ ਪੰਜ ਫੁੱਟ ਸੱਤ inch, study M A B Ed, TET pass. ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਗਾ, ਉਹ ਸਰਕਾਰੀ ਜੇਈ ਮਹਿਕਮੇ 'ਚ ਜੌਬ ਕਰਦਾ ਗਾ, ਉਹ ਅਨਮੈਰਿਡ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਜੀ, ਮੁੰਡਾ ਸਰਕਾਰੀ ਲੱਗਿਆ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ ਜੀ, ਕਾਸਟ ਰਾਮਗੜ੍ਹੀਆ ਹੀ ਹੋਵੇ, ਜ਼ਮੀਨ ਮੁੰਡੇ ਨੂੰ ਪੰਜ ਕਿੱਲੇ ਤੱਕ ਆਉਂਦੀ ਹੋਵੇ, ਵਿਆਹ ਵਧੀਆ ਕਰ ਦੇਣਗੇ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈ, ਦਮਾਲਾ ਸਿਰ ਤੇ ਬੰਨ੍ਹਦੀ ਹੈ ਜੀ, ਰੰਗ ਸਾਫ਼ ਆ, ਵਧੀਆ ਸੋਹਣੀ ਸੁਨੱਖੀ ਆ। ਇਹਨਾਂ ਦਾ ਇੱਕ ਆਪਣਾ ਮੁੰਡਾ ਗਾ ਜੀ, ਜਿਸ ਦਾ ਵੀ ਇਹਨਾਂ ਨੇ ਰਿਸ਼ਤਾ ਕਰਨਾ ਗਾ, ਉਸ ਲਈ ਕੁੜੀ ਦਾ ਅੰਮ੍ਰਿਤ ਛਕਿਆ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਇਸ ਘਰ ਦੇ ਦੋ ਰਿਸ਼ਤੇ ਆ ਜੀ, ਕੁੜੀ ਤੇ ਮੁੰਡੇ ਦੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।